ਅਲੱਗ-ਅਲੱਗ ਹਾਲਾਤਾਂ ਤੋਂ ਪੀੜਤ ਲਗਭਗ ਤੇਈ ਸੌ ਦੇ ਕਰੀਬ ਨਾਗਰਿਕ ਜਿਹੜੇ ਅਲੱਗ-ਅਲੱਗ ਜਗ੍ਹਾ ਤੋਂ ਪ੍ਰਭ ਆਸਰਾ ਸੰਸਥਾ ਕੁਰਾਲੀ ਦੇ ਵਿੱਚ ਪਿਛਲੇ ਇੱਕੀ ਸਾਲਾਂ ਤੋਂ ਦਾਖਲ ਹੋਏ ਤੇ ਸੈਂਕੜੇ ਨਾਗਰਿਕ ਜਿਹੜੇ ਇੰਪਰੂਵ ਹੋ ਕੇ ਵਾਰਸਾਂ ਦੇ ਹਵਾਲੇ ਹੋਏ। ਇਸ ਵੇਲੇ ਅ, ਲਗਭਗ ਪੰਜ ਸੌ ਨਾਗਰਿਕ ਹੈਗਾ, ਜਿਸ ਦੇ ਵਿੱਚ ਸੌ ਬੱਚੇ ਹੈਗੇ ਆ ਸਪੈਸ਼ਲ ਐਜੂਕੇਸ਼ਨ ਵਾਲੇ, ਪੰਜਾਹ ਕੁ ਬੱਚੇ ਤੇ ਪੰਜਾਹ ਬੱਚੇ ਜਿਹੜੇ ਹੈਗੇ ਆ ਐਕੈਡੈਮਿਕ ਐਜੂਕੇਸ਼ਨ ਵਾਲੇ, ਤੇ ਦੋ ਸੌ ਮਹਿਲਾਵਾਂ ਹੈਗੀਆਂ ਅਲੱਗ-ਅਲੱਗ ਜਿਹੜੀਆਂ ਬਿਮਾਰੀਆਂ ਤੋਂ ਪੀੜਤ ਹੈਗੀਆਂ, ਜਿਹਨਾਂ ਦਾ ਲਗਾਤਾਰ ਟ੍ਰੀਟਮੈਂਟ ਚੱਲਦਾ ਹੈਗਾ। ਤੇ ਬਾਕੀ ਜਿਹੜੇ ਆ ਮੇਲ ਦੇ ਵਿੱਚ ਵੀ ਉਹਨਾਂ ਦੀ ਫਿਜ਼ੀਓਥੈਰੇਪੀ ਔਰ ਉਹਨਾਂ ਦੀ ਰੀਕ੍ਰੀਏਸ਼ਨਲ, ਉਹਨਾਂ ਦੇ ਲਈ ਲੰਗਰ, ਪੰਜ ਸੌ ਬੰਦੇ ਦਾ ਲੰਗਰ ਜਿਹੜਾ ਡੇਲੀ ਮਤਲਬ ਤਿੰਨ ਟਾਈਮ ਜਿਹੜਾ ਹੈਗਾ ਇੱਥੇ ਚੱਲਦਾ ਹੈਗਾ। ਤੇ ਇਹ ਸਾਰਾ ਕੁਝ ਜੋ ਕੁਝ ਵੀ ਸੰਭਵ ਹੋ ਰਿਹਾ ਹੈ ਇਹਨਾਂ ਦੀ ਇੰਪਰੂਵਮੈਂਟ ਦੇ ਲਈ, ਇਹਨਾਂ ਦੀ ਰੀਹੈਬਿਲਿਟੇਸ਼ਨ ਦੇ ਲਈ, ਅ, ਸੰਗਤ ਦੇ ਸਹਿਯੋਗ ਦੇ ਨਾਲ ਅੱਜ ਤੱਕ ਇਹ ਸਾਰਾ ਕੁਝ ਪੋਸੀਬਲ ਹੋਇਆ। ਬਹੁਤ ਸਾਰੇ ਰੋਡ ਐਕਸੀਡੈਂਟ ਜਿਹੜੇ ਹੈਗੇ ਆ, ਦਿਨ ਰਾਤ ਐਂਬੂਲੈਂਸਾਂ ਇਹਨਾਂ ਦੇ ਵਿੱਚ ਹਾਜ਼ਰ ਰਹਿੰਦੀਆਂ ਹੈਗੀਆਂ ਤੇ ਆਪ ਸਭ ਦੇ ਸਹਿਯੋਗ ਦੇ ਨਾਲ ਹੋਰ ਵੱਡੇ ਪੱਧਰ ਤੇ ਨਾਗਰਿਕ ਜਿਹੜੇ ਆ ਉਹ ਸੇਵਾਵਾਂ ਲੈ ਪਾਉਣਗੇ ਤਾਂ ਕਿ ਮੌਕੇ ਤੇ ਉਹਨਾਂ ਨੂੰ ਠੀਕ ਹੋਣ ਦਾ ਮੌਕਾ ਮਿਲ ਸਕੇ।